ਖਾਲਸਾ ਪੰਥ ਦੀ ਸਿਰਜਣਾ ਇੱਕ ਬਹੁਤ ਹੀ ਮਹੱਤਵਪੂਰਨ ਇਤਿਹਾਸਕ ਘਟਨਾ ਹੈ। ਇਸ ਦਿਨ ਉਸ ਅਕਾਲ ਪੁਰਖੀ ਫੌਜ ਦਾ ਜਨਮ ਹੋਇਆ, ਜਿਸ ਨੇ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ। ਸਦੀਆਂ ਤੋਂ ਵਿਦੇਸ਼ੀ ਲੁਟੇਰਿਆਂ, ਹਾਕਮਾਂ ਅਤੇ ਜ਼ੁਲਮ ਸਿਤਮ ਸਹਿਣ ਵਾਲੇ ਲੋਕ ਆਪਣੀ ਜਨਮ ਭੂਮੀ ਦੇ ਮਾਲਕ ਬਣ ਗਏ ਸਨ ਅਤੇ ਹਮਲਾਵਰਾਂ ਦੇ ਦੇਸ਼ਾਂ ਵਿੱਚ ਜਾ ਕੇ ਉਹਨਾਂ ਨੂੰ ਸਜ਼ਾਵਾਂ ਦੇਣ ਅਤੇ ਉੱਥੇ ਰਾਜਸੀ ਦਬਦਬਾ ਕਾਇਮ ਕਰਨ ਦੇ ਯੋਗ ਹੋ ਗਏ। ਖਾਲਸਾ ਪੰਥ ਦੀ ਰਚਨਾ ਦੇ ਇਤਿਹਾਸਪੁਰ ਪ੍ਰਭਾਵ ਨੂੰ ਜਾਣਨ ਲਈ ਪੰਥ ਦੇ ਜਨਮ ਤੋਂ ਪਹਿਲਾਂ ਅਤੇ ਮਗਰਲੇ ਪੰਜਾਬ ਭਾਰਤ ਦੇ ਇਤਿਹਾਸ 'ਤੇ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਹਿੰਦੁਸਤਾਨ ਦੇ ਇਤਿਹਾਸ 'ਤੇ ਜ਼ਰਾ ਨਜ਼ਰ ਤਾਂ ਮਾਰੋ। ਸੰਨ 712 ਵਿੱਚ ਮੁਹੰਮਦ ਬਿਨ ਕਾਸਮ ਨੇ ਥੋੜ੍ਹੇ ਜਿਹੇ ਸਿਪਾਹੀਆਂ ਦੀ ਸਹਾਇਤਾ ਨਾਲ ਸਿੰਧ ਪ੍ਰਾਂਤ, ਜੋ ਇਸ ਵੇਲੇ ਪਾਕਿਸਤਾਨ ਵਿੱਚ ਹੈ, ਤੇ ਕਬਜ਼ਾ ਕਰ ਲਿਆ ਸੀ, ਜਿਸ ਵੇਲੇ ਤੋਂ ਮੁਗਲਾਂ ਦਾ ਹਿੰਦੁਸਤਾਨ ਵਿੱਚ ਆਉਣਾ ਆਰੰਭ ਹੋਇਆ। ਮੁਹੰਮਦ ਬਿਨ ਕਾਸਮ ਦੇ ਮਗਰੋਂ 250 ਕੁ ਸਾਲ ਤੱਕ ਵਿਦੇਸ਼ੀਆਂ ਦੇ ਭਾਰਤ ਉੱਪਰ ਛੋਟੇ-ਛੋਟੇ ਹਮਲੇ ਹੁੰਦੇ ਰਹੇ। ਸੰਨ 1977 ਵਿੱਚ ਸਬਕਤਗੀਨ ਨੇ ਵੱਡਾ ਕਹਿਰੀ ਹਮਲਾ ਕੀਤਾ, ਹਿੰਦੂਆਂ ਅਤੇ ਉਹਨਾਂ ਦੇ ਧਰਮ ਮੰਦਰਾਂ ਦੀ ਰੱਜ ਕੇ ਬੇਪਤੀ ਕੀਤੀ। ਫਿਰ ਉਸ ਦੇ ਪੁੱਤਰ ਮਹਿਮੂਦ ਗਜ਼ਨਵੀ ਨੇ ਸੰਨ 1001 ਤੋਂ ਹਮਲੇ ਆਰੰਭ ਕੀਤੇ ਅਤੇ 17 ਵਾਰ ਹਿੰਦੁਸਤਾਨ ਵਿੱਚ ਲੁੱਟ ਮਚਾਈ। ਆਪਣੇ 12ਵੇਂ ਹਮਲੇ ਸੰਨ 1024 ਵਿੱਚ ਰਿਆਸਤ ਜੂਨਾਗੜ੍ਹ ਦੇ ਪ੍ਰਸਿੱਧ ਮੰਦਰ ਸੋਮਨਾਥ ਨੂੰ ਲੁੱਟਿਆ। ਮੁਹੰਮਦ ਗੌਰੀ, ਕੁਤਬੁਦੀਨ ਐਬਕ 1193, 1210, ਮੁਹੰਮਦ ਬਖਤਿਆਰ ਖਿਲਜੀ, ਅਲਾਊਦੀਨ ਖਿਲਜੀ 1296 ਤੋਂ 1316, ਫਿਰੋਜ਼ ਸ਼ਾਹ ਤੁਗਲਕ 1351 ਤੋਂ ਲੈ ਕੇ 1388, ਸਿਕੰਦਰ ਲੋਧੀ 1489 ਤੋਂ ਲੈ ਕੇ 1517 ਆਦਿਕਾਂ ਨੇ ਭਾਰਤ ਵਾਸੀਆਂ ਉੱਤੇ ਵਹਿਸ਼ੀਆਨਾ ਜ਼ੁਲਮ ਕੀਤੇ। ਇੱਥੋਂ ਦੇ ਰਜਵਾੜਿਆਂ ਨੂੰ ਲੁੱਟਿਆ, ਹਜ਼ਾਰਾਂ ਹਿੰਦੂ ਮੰਦਰ ਢਾਹ ਕੇ ਉੱਥੇ ਮਸਜਿਦਾਂ ਉਸਾਰੀਆਂ ਗਈਆਂ। ਧਰਮ ਪੁਸਤਕਾਂ ਅਤੇ ਪੁਸਤਕਾਲੇ ਸਾੜੇ, ਲੱਖਾਂ ਹਿੰਦੂਆਂ ਨੂੰ ਕਤਲ ਕੀਤਾ, ਹਜ਼ਾਰਾਂ ਨੌਜਵਾਨ ਬੀਬੀਆਂ ਨੂੰ ਗੋਲੀਆਂ ਭਾਵ ਦਾਸੀਆਂ ਬਣਾਇਆ, ਆਪਣੇ ਹਰਮਾਂ ਵਿੱਚ ਰੱਖਿਆ, ਫੌਜੀ ਸਰਦਾਰਾਂ ਅਤੇ ਸਿਪਾਹੀਆਂ ਵਿੱਚ ਵੰਡ ਦਿੱਤੀਆਂ ਅਤੇ ਗਜ਼ਨੀ ਆਦਿ ਵਿੱਚ ਭੇਜ ਦਿੱਤੀਆਂ। ਸ਼ਹਿਰਾਂ ਦੇ ਸ਼ਹਿਰ ਲੁੱਟੇ ਤੇ ਸਾੜ ਫੂਕ ਕੇ ਤਬਾਹ ਕਰ ਦਿੱਤੇ। ਫਿਰ ਗੁਰੂ ਨਾਨਕ ਸਾਹਿਬ ਦੇ ਵੇਲੇ ਬਾਬਰ ਨੇ ਜੋ ਹਮਲਾ ਕੀਤਾ, ਉਹ ਤਾਂ ਬੜਾ ਹੀ ਜ਼ਾਲਮਾਨਾ ਹਮਲਾ ਸੀ, ਜਿਸ ਹਮਲੇ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਵਿੱਚ ਵੀ ਕੀਤਾ ਹੈ ਕਿ ਚਾਰ ਸ਼ਬਦ ਉਚਾਰੇ ਹਨ, ਤਿੰਨ ਆਸਾ ਰਾਗ ਵਿੱਚ ਅਤੇ ਇੱਕ ਤਿਲੰਗ ਰਾਗ ਵਿੱਚ। ਇੱਥੋਂ ਦੇ ਪਠਾਣ ਹਾਕਮਾਂ ਦਾ ਜ਼ਿਕਰ ਕਰਦੇ ਹੋਏ ਆਪ ਫਰਮਾਉਂਦੇ ਹਨ: ਧਨ ਜੋਬਨ ਦੁਇ ਬੈਰੀ ਹੋਏ, ਜਿਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ, ਅੱਗੋਂ ਦੇ ਤੈ ਚੇਤੀਏ, ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆਂ ਰੰਗ ਤਮਾਸੈ ਚਾਏ। ਬਾਬਰ ਬਾਣੀ। ਫਿਰ ਗਈ ਕੁਇਰ ਨਾ ਰੋਟੀ ਖਾਏ। ਫਿਰ ਜਹਾਂਗੀਰ ਦੇ ਸਮੇਂ ਜੋ ਜੋ ਜ਼ੁਲਮ ਹੋਏ, ਉਹਨਾਂ ਚੋਂ ਗੁਰੂ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਵੀ ਇੱਕ ਸੀ। ਗੁਰੂ ਨਾਨਕ ਸਾਹਿਬ ਦੇ ਪੰਜਵੇਂ ਜਾਮੇ ਵਿੱਚ ਜੋ ਸ਼ਹੀਦੀ ਹੋਈ, ਉਸ ਦਾ ਮੁੱਖ ਕਾਰਨ ਇਹ ਸੀ ਕਿ ਉਹ ਧਰਮ ਨੂੰ ਨਿਖਾਰ ਕੇ ਲੋਕਾਂ ਸਾਹਵੇਂ ਪੇਸ਼ ਕਰ ਰਹੇ ਸਨ ਅਤੇ ਸਿੱਖ ਸੰਗਤਾਂ ਦੀ ਜਥੇਬੰਦੀ ਨੂੰ ਮਜ਼ਬੂਤ ਕਰ ਰਹੇ ਸਨ।
ਸਭ ਤੋਂ ਵੱਧ ਵਹਿਸ਼ੀਆਨਾ ਰਾਜ ਸੀ ਔਰੰਗਜ਼ੇਬ ਦਾ, ਜਿਸ ਨੇ ਇਸਲਾਮ, ਇਸਲਾਮ ਦਾ ਸ਼ੋਰ ਪਾ ਕੇ ਆਪਣੇ ਸਾਮਰਾਜ ਦੀਆਂ ਜੜ੍ਹਾਂ ਨੂੰ ਪੱਕਿਆਂ ਕੀਤਾ। ਉਸ ਨੇ ਲੱਖਾਂ ਵਿਦੋਸ਼ੇ ਹਿੰਦੂਆਂ ਨੂੰ, ਨਿਆਸਰੇ ਹਿੰਦੂਆਂ ਨੂੰ ਤਲਵਾਰ ਦੇ ਜ਼ੋਰ ਨਾਲ ਮੁਸਲਮਾਨ ਬਣਾਇਆ। ਜਦ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਨੌਵੇਂ ਜਾਮੇ ਗੁਰੂ ਤੇਗ ਬਹਾਦਰ ਜੀ ਦੇ ਰੂਪ ਵਿੱਚ ਇਸ ਅਨਿਆਏ ਦੇ ਵਿਰੁੱਧ ਆਵਾਜ਼ ਉਠਾਈ ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਸਿੱਖਾਂ ਨੂੰ ਅਨੇਕਾਂ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਇਤਿਹਾਸ ਹੈ ਖਾਲਸਾ ਪੰਥ ਦੀ ਰਚਨਾ ਤੋਂ ਪਹਿਲਾਂ ਦਾ। ਖਾਲਸਾ ਪੰਥ ਦੀ ਰਚਨਾ ਨੇ ਹਿੰਦੁਸਤਾਨ ਦੇ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ। ਇਸ ਇਤਿਹਾਸਕ ਘਟਨਾ ਦੇ 9.5 ਸਾਲ ਮਗਰੋਂ ਦਸਮ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਸਿੰਘਾਂ ਦਾ ਜਥੇਦਾਰ ਥਾਪ ਕੇ ਪੰਜਾਬ ਭੇਜਿਆ। ਜਿਸ ਤਰ੍ਹਾਂ ਬਾਬਾ ਜੀ ਨੇ ਮੱਲਾਂ ਮਾਰੀਆਂ, ਉਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਸਨ। ਹਾਲੇ ਉਹਨਾਂ ਨੇ ਪੰਜਾਬ ਵਿੱਚ ਪੈਰ ਹੀ ਧਰਿਆ ਸੀ ਕਿ ਸੋਨੀਪਤ ਦਾ ਫੌਜਦਾਰ ਤਾਂ ਉਹਨਾਂ ਦਾ ਆਉਣਾ ਸੁਣ ਕੇ ਹੀ ਨੱਸ ਗਿਆ। ਕੁਝ ਦਿਨਾਂ ਵਿੱਚ ਹੀ ਕੈਥਲ, ਸਢੌਰੇ ਤੇ ਸਮਾਣੇ ਨੂੰ ਸਰ ਕਰ ਲਿਆ ਗਿਆ। ਫਿਰ ਸਰਹੰਦ ਜਾ ਮਾਰੀ। 22 ਮਈ 1710 ਈਸਵੀ ਸਿੱਖ ਇਤਿਹਾਸ ਵਿੱਚ ਨਾ ਭੁੱਲਣ ਵਾਲੀ ਤਾਰੀਖ ਹੈ, ਜਿਸ ਦਿਨ ਮੁਗਲ ਸਾਮਰਾਜ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਪਹਿਲੀ ਕਰਾਰੀ ਸੱਟ ਵੱਜੀ ਤੇ ਸਰਹੰਦ ਸਿੱਖਾਂ ਦੇ ਕਬਜ਼ੇ ਵਿੱਚ ਆ ਗਈ। 14 ਮਈ 1710 ਨੂੰ ਸਿੰਘ ਜੇਤੂਆਂ ਦੀ ਸ਼ਕਲ ਵਿੱਚ ਸਰਹੰਦ ਵਿੱਚ ਦਾਖਲ ਹੋਏ। ਬਾਬਾ ਜੀ ਨੇ ਆਪਣੀ ਰਾਜਧਾਨੀ ਲੋਹਗੜ੍ਹ ਬਣਾਈ। ਸਰਹੰਦ ਦੀ ਜਿੱਤ ਤੋਂ ਆਪਣਾ ਸੰਮਤ ਜਾਰੀ ਕੀਤਾ। ਗੁਰੂ ਦੇ ਨਾਂ ਦਾ ਸਿੱਕਾ ਚਲਾਇਆ। ਦਿਨਾਂ ਵਿੱਚ ਹੀ ਸਿੱਖ ਸਾਰੇ ਪੰਜਾਬ, ਜਿਸ ਨੂੰ ਅੱਜ ਕੱਲ੍ਹ ਹਰਿਆਣਾ, ਪੰਜਾਬ ਤੇ ਹਿਮਾਚਲ ਕਿਹਾ ਜਾਂਦਾ ਹੈ, ਦੇ ਰਾਜੇ ਬਣ ਬੈਠੇ। ਉੱਤਰ ਪ੍ਰਦੇਸ਼ ਵਿੱਚ ਵੀ ਉਹਨਾਂ ਹਮਲੇ ਕੀਤੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸੁਪਨੇ ਸਾਕਾਰ ਹੋਏ, ਕਿਉਂਕਿ ਉਹ ਆਪਣੇ ਖਾਲਸੇ ਦੀ ਛਤਰ ਛਾਇਆ ਹੇਠ ਇੱਕ ਧਰਮ ਦਾ ਰਾਜ ਕਾਇਮ ਕਰਨਾ ਲੋਚਦੇ ਸਨ, ਜਿਹਾ ਕਿ ਸਿੱਖ ਸਾਖੀਕਾਰਾਂ ਨੇ ਲਿਖਿਆ ਹੈ: ਜਿਨ ਕੀ ਜਾਤ ਔਰ ਕੁਲ ਮਾਹੀ, ਸਰਦਾਰੀ ਨਾ ਭਈ ਕਿਦਾਹੀ, ਤਿਨ ਕੋ ਸਰਦਾਰ ਬਨਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਰਾਜ ਕਰੇਗਾ ਖਾਲਸਾ, ਯਾਕੀ ਰਹੈ ਨ ਕੋਏ, ਖੁਆਰ ਹੋਏ ਸਭ ਮਿਲੈਂਗੇ, ਬਚੈ ਸ਼ਰਨ ਜੋ ਹੋਏ। ਇਹ ਸਭ ਜਿੱਤਾਂ ਪੰਥ ਰਚਨਾ ਦੇ ਸਿੱਟੇ ਵਜੋਂ ਹੋਈਆਂ। ਜੇਕਰ 1699 ਈਸਵੀ ਦੀ ਵਿਸਾਖੀ ਨੂੰ ਖਾਲਸਾ ਨਾ ਸਾਜਿਆ ਜਾਂਦਾ ਤਾਂ ਇਹ ਜਿੱਤਾਂ ਕਦੇ ਵੀ ਨਾ ਹੁੰਦੀਆਂ ਅਤੇ ਮੁਗਲ ਰਾਜ ਦਾ ਖਾਤਮਾ ਵੀ ਨਾ ਕਦੇ ਹੋ ਸਕਦਾ। ਇਹਨਾਂ ਜਿੱਤਾਂ ਦੇ ਪਿੱਛੇ ਜੋ ਸ਼ਕਤੀ ਕੰਮ ਕਰ ਰਹੀ ਸੀ, ਉਹ ਸੀ ਗੁਰਬਾਣੀ ਦੀ ਵਿਚਾਰਧਾਰਾ, ਅੰਮ੍ਰਿਤ ਦੀ ਸ਼ਕਤੀ, ਰਹਿਤ ਮਰਿਆਦਾ ਦੀ ਸ਼ਕਤੀ। ਬੰਦਾ ਸਿੰਘ ਬਹਾਦਰ ਜੀ ਦੇ ਮਗਰੋਂ ਭਾਵੇਂ ਸਿੱਖਾਂ ਦੇ ਕੋਲ ਰਾਜ ਸ਼ਕਤੀ ਨਾ ਰਹੀ, ਪਰ ਉਹਨਾਂ ਨੇ ਰਾਜ ਸ਼ਕਤੀ ਪ੍ਰਾਪਤ ਕਰਨ ਲਈ ਯਤਨ ਜਾਰੀ ਰੱਖੇ। ਉਹਨਾਂ ਨੇ ਬਗਾਵਤ ਦਾ ਰਾਹ ਬੜੀ ਸ਼ਾਨ ਨਾਲ ਚੁਣਿਆ, ਕਿਉਂਕਿ ਗੁਲਾਮੀ ਸ਼ਬਦ ਉਹਨਾਂ ਦੀ ਡਿਕਸ਼ਨਰੀ ਵਿੱਚ ਨਹੀਂ ਸੀ। ਐਸੇ ਸਮੇਂ ਵੀ ਆਏ ਜਦੋਂ ਸਿੱਖ ਕਾਨੂੰਨ ਵਿਰੁੱਧ ਗਰਦਾਨੇ ਗਏ। ਉਹਨਾਂ ਦੇ ਪਿੱਛੇ ਗਸ਼ਤੀ ਫੌਜਾਂ ਛੱਡੀਆਂ ਗਈਆਂ, ਉਹਨਾਂ ਨੂੰ ਚੁਣ-ਚੁਣ ਕੇ ਮਾਰਿਆ ਗਿਆ, ਉਹਨਾਂ ਦੇ ਸਿਰਾਂ ਦੇ ਮੁੱਲ ਵੀ ਰੱਖੇ ਗਏ। ਤਦ ਵੀ ਉਹ ਚੜ੍ਹਦੀ ਕਲਾ ਵਿੱਚ ਰਹੇ ਅਤੇ ਉਹਨਾਂ ਵਿੱਚ ਵਿਦਰੋਹ ਦੀ ਭਾਵਨਾ ਹੋਰ ਉਜਾਗਰ ਹੋਈ। ਇਸ ਸਮੇਂ ਭਾਈ ਸਾਹਿਬ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਜੀ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਅਸਹਿ ਤੇ ਅਕਹਿ ਕਸ਼ਟ ਦੇ ਕੇ ਸ਼ਹੀਦ ਕੀਤਾ ਗਿਆ। ਇਹੀ ਸਮਾਂ ਸੀ ਜਦੋਂ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ 80 ਸਾਲ ਦੇ ਬੁੱਢੇ ਜਰਨੈਲ ਪੰਥ ਦੇ ਵਿਦਵਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਜੰਗ ਦੇ ਮੈਦਾਨ ਵਿੱਚ ਮਰਦਾਨਗੀ ਦੇ ਜੌਹਰ ਦਿਖਾ ਕੇ ਸ਼ਹੀਦੀ ਪ੍ਰਾਪਤ ਕੀਤੀ। ਪਰ ਇਹਨਾਂ ਦਿਨਾਂ ਵਿੱਚ ਹੀ ਬਾਬਾ ਗਰਜਾ ਸਿੰਘ ਅਤੇ ਬਾਬਾ ਬੋਤਾ ਸਿੰਘ ਜੀ ਨੇ ਤਰਨਤਾਰਨ ਤੋਂ 5 ਕਿਲੋਮੀਟਰ ਦੂਰ ਸ਼ਾਹੀ ਸੜਕ ਉੱਤੇ ਨੂਰਦੀਨ ਦੀ ਸਰਾਂ ਦੇ ਕੋਲ ਟੈਕਸ ਉਗਾਹੁਣਾ ਸ਼ੁਰੂ ਕਰਕੇ ਪਰਲੇ ਦਰਜੇ ਦੀ ਚੜ੍ਹਦੀ ਕਲਾ ਦੀ ਉਦਾਹਰਣ ਦਿੱਤੀ ਅਤੇ ਦੱਸ ਦਿੱਤਾ ਕਿ ਸਿੱਖ ਰਾਜ ਦੂਰ ਦੀ ਗੱਲ ਨਹੀਂ। ਐਸੇ ਘੋਰ ਸਮਿਆਂ ਵਿੱਚ ਵੀ ਸਿੱਖ ਵੈਰੀਆਂ ਨਾਲ ਦੋ ਹੱਥ ਕਰਦੇ ਰਹੇ। ਅਹਿਮਦ ਸ਼ਾਹ ਅਬਦਾਲੀ, ਜਿਸ ਦੇ ਨਾਮ ਤੋਂ ਸਾਰਾ ਹਿੰਦੁਸਤਾਨ ਡਰਦਾ ਸੀ, ਵੀ ਇਹਨਾਂ ਕੋਲੋਂ ਭੈ-ਭੀਤ ਹੋ ਗਿਆ। ਗੁਰੂ ਕੇ ਸਿੰਘਾਂ ਨੇ ਹਜ਼ਾਰਾਂ ਹਿੰਦੂ ਲੜਕੀਆਂ ਨੂੰ ਉਸ ਦੀ ਕੈਦ ਤੋਂ ਛੁਡਵਾਇਆ। ਉਹ ਕੰਮ ਜੋ ਇੱਥੇ ਦੀਆਂ ਸ਼ਾਹੀ ਫੌਜਾਂ ਨਾ ਕਰ ਸਕੀਆਂ, ਖਾਲਸੇ ਨੇ ਕਰ ਵਿਖਾਇਆ। ਇੱਥੇ ਹੀ ਬਸ ਨਹੀਂ, ਸਰਦਾਰ ਬਘੇਲ ਸਿੰਘ ਅਤੇ ਜੱਸਾ ਸਿੰਘ ਰਾਮਗੜ੍ਹੀਏ ਦੀ ਸਰਦਾਰੀ ਹੇਠ ਸਿੱਖਾਂ ਨੇ ਸੰਨ 1783 ਵਿੱਚ ਦਿੱਲੀ ਵੀ ਫਤਿਹ ਕੀਤੀ। ਇਸ ਦੇ ਮਗਰੋਂ ਮਹਾਰਾਜਾ ਰਣਜੀਤ ਸਿੰਘ ਦਾ 50ਵਾਂ ਵਰ੍ਹੇ ਦਾ ਰਾਜ ਆਇਆ, ਜਿਸ ਨੇ ਨਿਆਂ ਭਰੇ ਰਾਜ ਦੇ ਜ਼ਾਲਮਾਂ ਨੂੰ ਮਾਰ ਮੁਕਾਉਣ ਲਈ ਵਾਹੀ ਤੇਗ ਨੂੰ ਅਜੇ ਵੀ ਸਲਾਹਿਆ ਜਾਂਦਾ ਹੈ। ਉਸ ਦੇ ਬਹਾਦਰ ਜਰਨੈਲਾਂ ਬਾਬਾ ਫੂਲਾ ਸਿੰਘ ਅਕਾਲੀ, ਸਰਦਾਰ ਹਰੀ ਸਿੰਘ ਨਲੂਆ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਆਦਿ ਨੇ ਸਿੱਖ ਸ਼ਕਤੀ ਵਿੱਚ ਵਾਧਾ ਕੀਤਾ, ਸਿੱਖ ਰਾਜ ਦੀਆਂ ਹੱਦਾਂ ਨੂੰ ਵਧਾਇਆ। ਇੰਜ ਜਿਸ ਸਮਾਜ ਦੇ ਲੋਕਾਂ ਦੀ ਸਿੱਖ ਧਰਮ ਦੇ ਜਨਮ ਤੋਂ ਪਹਿਲਾਂ ਦੀ ਦਸ਼ਾ ਬਾਰੇ ਇਹ ਕਿਹਾ ਜਾਂਦਾ ਸੀ ਕਿ ਹਮ ਤੋ ਤੋੜਨ ਜਾਣੇ ਤਕੜੀ, ਨੰਗੀ ਕਰਦ ਕਬਹੂੰ ਨਹਿ ਪਕੜੀ, ਚਿੜੀ ਉੱਤੇ ਡਰ ਸੇ ਮਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏਂ। ਉਹ ਹੀ ਲੋਕ ਗੁਰਮਤਿ ਦੇ ਧਾਰਨੀ ਬਣ ਕੇ, ਸਿੰਘ ਸਜ ਕੇ ਮੁਗਲ ਹਕੂਮਤ ਦਾ ਖਾਤਮਾ ਕਰਕੇ ਦੇਸ਼ ਦੇ ਰਾਜੇ ਬਣ ਗਏ ਅਤੇ ਉਹਨਾਂ ਬਾਰੇ ਲੋਕ ਕਵੀ ਆਖਣ ਲੱਗ ਪਏ, ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ। ਮੁਗਲਾਂ ਦਾ ਰਾਜ ਗਿਆ, ਅੰਗਰੇਜ਼ਾਂ ਦਾ ਆਇਆ, ਤਾਂ ਵੀ ਆਜ਼ਾਦੀ ਪ੍ਰਾਪਤ ਕਰਨ ਲਈ ਜੱਦੋ-ਜਹਿਦ ਜਾਰੀ ਰੱਖੀ। ਭਾਵੇਂ ਗਿਣਤੀ ਵਿੱਚ ਸਿੱਖ ਭਾਰਤ ਦੀ ਆਜ਼ਾਦੀ ਦਾ 50ਵਾਂ ਹਿੱਸਾ ਵੀ ਨਹੀਂ ਸਨ, ਪਰ ਆਜ਼ਾਦੀ ਲਈ ਬਾਕੀ ਦੇਸ਼ ਵਾਸੀਆਂ ਨਾਲੋਂ 8-9 ਗੁਣਾ ਵੱਧ ਕੁਰਬਾਨੀਆਂ ਕੀਤੀਆਂ ਆਜ਼ਾਦੀ ਪ੍ਰਾਪਤ ਹੋਈ। ਇੰਜ ਸਿੱਖ ਪੰਥ ਨੇ ਇਤਿਹਾਸ ਨੂੰ ਵੀ ਨਵੀਂ ਸੇਧ ਹੀ ਨਹੀਂ ਦਿੱਤੀ, ਸਗੋਂ ਇਤਿਹਾਸ ਬਦਲ ਕੇ ਰੱਖ ਦਿੱਤਾ। ਅੰਮ੍ਰਿਤ ਦੀਆਂ ਬਰਕਤਾਂ। ਸਿੱਖ ਪੰਥ ਦੇ ਕਾਰਨਾਮਿਆਂ ਪਿੱਛੇ ਜਿਹੜੀ ਸ਼ਕਤੀ ਕੰਮ ਕਰ ਰਹੀ ਸੀ, ਉਹ ਸੀ ਗੁਰਮਤਿ ਦੀ ਵਿਚਾਰਧਾਰਾ, ਅੰਮ੍ਰਿਤ ਦੀ ਸ਼ਕਤੀ, ਦੀ ਸ਼ਕਤੀ।
ਰਹਿਤ ਮਰਿਆਦਾ
ਅੰਮ੍ਰਿਤ ਤੋਂ ਸਿੱਖਾਂ ਨੂੰ ਹੇਠ ਲਿਖੀਆਂ ਬਰਕਤਾਂ ਪ੍ਰਾਪਤ ਹੋਈਆਂ। ਪਹਿਲੇ ਨੰਬਰ ਤੇ ਅੰਮ੍ਰਿਤ ਨੇ ਸਿੱਖਾਂ ਨੂੰ ਪੰਥਕ ਸ਼ਕਤੀ ਤੇ ਗੁਰੂ ਪੰਥ ਦੇ ਰੂਪ ਵਿੱਚ ਬਦਲ ਕੇ ਰੱਖ ਦਿੱਤਾ ਅਤੇ ਨੰਬਰ ਦੂਜੇ ਤੇ ਅੰਮ੍ਰਿਤ ਨੇ ਸਿੱਖਾਂ ਨੂੰ ਕੇਵਲ ਗੁਰੂ ਦੇ ਲੜ ਹੀ ਨਹੀਂ ਲਾਇਆ, ਸਗੋਂ ਸਿੱਖ ਗੁਰੂ ਦੇ ਅਕਾਲ ਪੁਰਖ ਨੂੰ ਇੱਕ ਸੂਰਤ ਵਿੱਚ ਬੰਨ੍ਹ ਕੇ ਰੱਖ ਦਿੱਤਾ। ਤਾਂਹੀਓਂ ਤਾਂ ਦਸਮ ਪਾਤਸ਼ਾਹ ਫਰਮਾਉਂਦੇ ਹਨ, ਆਤਮ ਰਸ ਜੋ ਜਾਣਹੀ ਸੋ ਰਹੇ ਖਾਲਸਾ ਦੇਵ, ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਅਤੇ ਤੀਸਰੇ ਤੇ ਅੰਮ੍ਰਿਤ ਨੇ ਦੋ ਵਿਰੋਧੀ ਸਮਝੇ ਜਾਣ ਵਾਲੇ ਗੁਣ, ਸੰਤਤਾਈ ਅਤੇ ਸਿਪਾਹੀ ਪੁਣੇ ਨੂੰ ਇੱਕੋ ਹੀ ਇਨਸਾਨ ਵਿੱਚ ਇਕੱਠਿਆਂ ਕਰ ਦਿੱਤਾ। ਇਹ ਗੁਰੂ ਨਾਨਕ, ਗੁਰੂ ਗੋਬਿੰਦ ਜੀ ਦੀ ਸੰਸਾਰ ਨੂੰ ਇੱਕ ਨਵੀਂ ਦੇਣ ਸੀ। ਚੌਥੀ, ਅੰਮ੍ਰਿਤ ਨੇ ਮਨੂ ਰਿਸ਼ੀ ਦੀ ਪੈਦਾ ਕੀਤੀ ਹੋਈ ਜਾਤ ਵੰਡ ਨੂੰ ਤੋੜਿਆ। ਬ੍ਰਾਹਮਣ, ਖੱਤਰੀ, ਵੈਸ ਤੇ ਸ਼ੂਦਰ ਸਭ ਨੇ ਇੱਕੋ ਬਾਟੇ 'ਚੋਂ ਅੰਮ੍ਰਿਤ ਛਕਿਆ। ਸਭ ਨੂੰ ਸਾਂਝਾ ਉਪਦੇਸ਼ ਗੁਰਮਤਿ ਗਿਆਨ ਦਿੱਤਾ ਗਿਆ। ਨੰਬਰ 5, ਅੱਜ ਅਗਰ ਸਿੱਖ ਨਜ਼ਰ ਆ ਰਹੇ ਹਨ ਤਾਂ ਇਹ ਕੇਵਲ ਅੰਮ੍ਰਿਤ ਦੀ ਬਰਕਤ ਸਦਕਾ ਹੀ ਹਨ, ਨਹੀਂ ਤਾਂ ਜੇ ਕਿਤੇ ਸਾਨੂੰ ਪੰਜ ਕਰਾਰਾਂ ਦਾ ਧਾਰਨੀ ਨਾ ਬਣਾਇਆ ਜਾਂਦਾ ਤਾਂ ਅਸੀਂ ਵੀ ਬੋਧੀਆਂ ਦੀ ਤਰ੍ਹਾਂ ਹਿੰਦੂਆਂ ਵਿੱਚ ਜਜ਼ਬ ਹੋ ਚੁੱਕੇ ਹੁੰਦੇ। ਨੰਬਰ 6 ਤੇ ਅੰਮ੍ਰਿਤ ਨੇ ਸਿੱਖਾਂ ਨੂੰ ਇੱਕ ਬਹੁਤ ਹੀ ਮਜ਼ਬੂਤ ਤੇ ਸ਼ਕਤੀਸ਼ਾਲੀ ਜਥੇਬੰਦੀ ਪੰਥ ਦਾ ਰੂਪ ਦਿੱਤਾ। ਅੰਮ੍ਰਿਤ ਸਿੱਖਾਂ ਨੂੰ ਆਪਣੀ ਵੱਖਰੀ ਕੌਮੀਅਤ ਦਾ ਅਹਿਸਾਸ ਕਰਵਾਉਂਦਾ ਹੈ। ਇਸੇ ਕਾਰਨ ਹੀ ਤਾਂ ਸਿੱਖ ਆਪਣੀ ਕੌਮ ਦੇ ਰਾਜ ਪ੍ਰਬੰਧ ਲਈ ਲੜਦੇ ਰਹੇ ਹਨ। ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ ਵੀ ਅੰਮ੍ਰਿਤ ਦੀ ਦਿੱਤੀ ਹੋਈ ਪਵਿੱਤਰ ਭਾਵਨਾ ਹੈ, ਜਿਸ ਕਰਕੇ ਅਸੀਂ ਆਪਣੀ ਵੱਖਰੀ ਹੋਂਦ ਕਾਇਮ ਰੱਖ ਸਕੇ ਹਾਂ। ਰਹਿਤ ਮਰਿਆਦਾ ਦੀ ਮਹੱਤਤਾ। ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਅੰਮ੍ਰਿਤ ਦੀ ਸ਼ਕਤੀ ਦੇ ਪਿੱਛੇ ਅਸਲ ਵਿੱਚ ਸਿੱਖੀ ਦੀ ਰਹਿਤ ਕਮਾਈ ਹੀ ਕੰਮ ਕਰਦੀ ਹੈ। ਰਹਿਤ ਪੁਰਾਣੇ ਰਹਿਤਨਾਮਿਆਂ, ਜੋ ਭਾਈ ਦੇਸਾ ਸਿੰਘ, ਭਾਈ ਚੌਪਾ ਸਿੰਘ, ਭਾਈ ਨੰਦ ਲਾਲ ਸਿੰਘ, ਭਾਈ ਪ੍ਰਹਲਾਦ ਸਿੰਘ, ਭਾਈ ਸੁਮੇਰ ਸਿੰਘ ਆਦਿ ਦੀ ਕਿਰਤ ਹਨ, ਵਿੱਚ ਕਾਫੀ ਵਿਸਤਾਰ ਨਾਲ ਦਿੱਤੀ ਹੋਈ ਹੈ। ਹੁਣ ਜੋ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਹੈ, ਉਹ ਇਹਨਾਂ ਅਤੇ ਹੋਰ ਪੁਰਾਤਨ ਰਹਿਤਨਾਮਿਆਂ ਤੇ ਆਧਾਰਿਤ ਹੈ। ਇਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪਿਆ ਹੈ। ਸਭ ਸਿੱਖਾਂ ਨੂੰ ਬਿਨਾਂ ਕਿਸੇ ਹੀਲ ਹੁਜਤ ਦੇ ਇਸ ਰਹਿਤ ਮਰਿਆਦਾ ਅਨੁਸਾਰ ਆਪਣਾ ਜੀਵਨ ਜਿਊਣਾ ਚਾਹੀਦਾ ਹੈ। ਜੇ ਇਹ ਸਵਾਲ ਕੀਤਾ ਜਾਵੇ ਕਿ ਰਹਿਤ ਮਰਿਆਦਾ ਕੀ ਹੈ, ਤਾਂ ਅਸੀਂ ਜਵਾਬ ਦੇਵਾਂਗੇ ਕਿ ਆਪਣੀ ਮਤ ਜਾਂ ਮਨਮਤ ਨੂੰ ਤਿਆਗ ਕੇ ਗੁਰਮਤਿ ਨੂੰ ਧਾਰਨ ਕਰਕੇ ਉਸ ਅਨੁਸਾਰ ਜੀਵਨ ਬਤੀਤ ਕਰਨਾ ਹੀ ਰਹਿਤ ਦਾ ਧਾਰਨੀ ਹੋਣਾ ਹੈ। ਗੁਰਵਾਕ ਹਨ, ਇਤ ਮਾਰਗ ਚੱਲੈ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵੈ ਹਰ ਦਰਸਾਵੜਾ, ਨਹਿ ਲਾਗੈ ਤਾਤੀ ਵਾਉ ਜੀਉ। ਗੁਰੂ ਦੇ ਸ਼ਬਦ ਦੀ ਕਮਾਈ ਅਸਲੀ ਰਹਿਤ ਹੈ, ਜੋ ਮਨੁੱਖ ਚੋਂ ਵਿਕਾਰਾਂ ਦਾ ਖਾਤਮਾ ਕਰਕੇ ਉਸ ਦੇ ਮਨ ਵਿੱਚ ਧਰਮ ਦਾ ਪ੍ਰਕਾਸ਼ ਕਰਦੀ ਹੈ। ਗੁਰਬਾਣੀ ਦਾ ਫਰਮਾਨ ਹੈ, ਰਹਿਤ ਰਹਿਤ ਰਹਿ ਜਾਏ ਵਿਕਾਰਾ, ਗੁਰ ਪੂਰੈ ਕੈ ਸ਼ਬਦ ਅਪਾਰਾ। ਗੁਰ ਪੂਰੇ ਦੇ ਸ਼ਬਦ ਦੀ ਕਮਾਈ ਕਰਦਿਆਂ ਸਿੱਖ ਦਾ ਇੱਕ ਖਾਸ ਕਿਸਮ ਦਾ ਸੁਭਾਅ ਬਣ ਜਾਂਦਾ ਹੈ, ਜੋ ਉਸ ਨੂੰ ਬੁਰਾਈ ਤੋਂ ਵਰਜਦਾ ਰਹਿੰਦਾ ਹੈ ਤੇ ਧਰਮ ਤੋਂ ਥਿੜਕਣ ਨਹੀਂ ਦਿੰਦਾ, ਭਾਵੇਂ ਕਿੰਨੀਆਂ ਹੀ ਮੁਸ਼ਕਲਾਂ ਆ ਜਾਣ। ਇੱਕ ਖਾਸ ਤਰ੍ਹਾਂ ਦਾ ਸੁਭਾਅ ਬਣਾਉਣ ਲਈ ਹੀ ਸਿੱਖ ਨੂੰ ਹਰ ਰੋਜ਼ ਨਿਤਨੇਮ ਕਰਨ ਦੀ ਹਦਾਇਤ ਹੈ, ਜਿਸ ਨੇ ਸਾਹਿਬਜ਼ਾਦਿਆਂ ਬਾਬਾ ਬੰਦਾ ਸਿੰਘ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਬਾਬਾ ਦੀਪ ਸਿੰਘ, ਭਾਈ ਸੁਬੇਗ ਸਿੰਘ, ਸ਼ਹਿਬਾਜ਼ ਸਿੰਘ, ਭਾਈ ਤਾਰਾ ਸਿੰਘ ਵਰਗੇ ਹਜ਼ਾਰਾਂ ਸ਼ਹੀਦ ਪੈਦਾ ਕੀਤੇ। ਰਹਿਤ ਵਿੱਚ ਗੁਰਮੁਖ ਜੀਵਨ ਨੂੰ ਇੱਕ ਖਾਸ ਗੁਰਸਿੱਖੀ ਢਾਂਚੇ ਵਿੱਚ ਢਾਲਿਆ ਗਿਆ ਹੈ ਅਤੇ ਸਿੱਖ ਨੂੰ ਉਸ ਦੇ ਧਰਮ, ਉਸ ਦੇ ਆਪੇ ਬਾਰੇ ਕਿ ਉਹ ਕੀ ਹੈ ਤੇ ਉਸ ਨੇ ਜੀਵਨ ਵਿੱਚ ਕਿਹੜੇ ਕੰਮ ਕਰਨੇ ਹਨ ਅਤੇ ਕਿਸ ਪਾਸੇ ਉਸ ਨੇ ਇੱਕ ਪੈਰ ਵੀ ਨਹੀਂ ਪੁੱਟਣਾ ਆਦਿ ਬੜੇ ਸਪਸ਼ਟ ਸ਼ਬਦਾਂ ਵਿੱਚ ਸਮਝਾਇਆ ਗਿਆ ਹੈ, ਤਾਂ ਕਿ ਸਿੱਖ ਨੂੰ ਕਿਸੇ ਪ੍ਰਕਾਰ ਦਾ ਵੀ ਕੋਈ ਭੁਲੇਖਾ ਨਾ ਰਹਿ ਜਾਵੇ। ਰਹਿਤ ਮਰਿਆਦਾ ਦੀ ਮਹੱਤਤਾ ਦੱਸਦੇ ਹੋਏ ਪ੍ਰਿੰਸੀਪਲ ਗੰਗਾ ਸਿੰਘ ਜੀ ਕਹਿੰਦੇ ਹਨ ਕਿ ਸੰਸਾਰ ਦਾ ਹਰ ਕੰਮ ਬਕਾਇਦਗੀ ਨਾਲ ਇੱਕ ਚਾਲ ਵਿੱਚ ਹੋ ਰਿਹਾ ਹੈ, ਜਿਵੇਂ ਸੂਰਜ ਦਾ ਆਪਣੀ ਜਗ੍ਹਾ ਘੁੰਮਣਾ, ਧਰਤੀ ਦਾ ਸੂਰਜ ਦੁਆਲੇ ਘੁੰਮਣਾ, ਚੰਦ ਦਾ ਪ੍ਰਿਥਵੀ ਦੁਆਲੇ ਘੁੰਮਣਾ ਅਤੇ ਜਿਵੇਂ ਇੰਜਣਾਂ ਦੇ ਪੁਰਜ਼ਿਆਂ ਦਾ ਹਰ ਜਗ੍ਹਾ ਬਾਕਾਇਦਗੀ ਨਾਲ ਕੰਮ ਕਰਨਾ।
ਜੇ ਇਹ ਚਾਲ ਨੇਮ ਟੁੱਟ ਜਾਵੇ ਤਾਂ ਸੰਸਾਰ ਵਿੱਚ ਪਰਲੋ ਆ ਸਕਦੀ ਹੈ, ਸੰਸਾਰ ਦਾ ਕੋਈ ਕੰਮ ਵੀ ਨਹੀਂ ਹੋ ਸਕਦਾ। ਇਵੇਂ ਹੀ ਰਹਿਤ ਜੋ ਸਿੱਖ ਦੇ ਜੀਵਨ ਨੂੰ ਨੇਮਬੱਧ ਕਰਦੀ ਹੈ, ਉਸ ਦੇ ਜੀਵਨ ਵਿੱਚ ਪਲਟਾ ਲਿਆ ਕੇ ਰੱਖ ਦਿੰਦੀ ਹੈ। ਪਰ ਜੇ ਰਹਿਤ ਵਿੱਚ ਥੋੜ੍ਹੀ ਜਿਹੀ ਢਿੱਲ ਵੀ ਆ ਜਾਵੇ ਤਾਂ ਮਨ ਅਤੇ ਤਨ ਦੋਹਾਂ ਵਿੱਚ ਵਿਕਾਰ ਪੈਦਾ ਹੋ ਜਾਂਦੇ ਹਨ, ਜੋ ਮਨੁੱਖ ਨੂੰ ਪਤਨ ਵੱਲ ਲੈ ਜਾਂਦੇ ਹਨ। ਸਿੱਖ ਵਿਦਵਾਨਾਂ ਦੀ ਗੱਲ ਹੀ ਨਹੀਂ, ਪੱਛਮ ਦੇ ਵਿਦਵਾਨ ਵੀ ਕਿਸੇ ਮਰਿਆਦਾ ਵਿੱਚ ਰਹਿ ਕੇ ਜੀਵਨ ਬਤੀਤ ਕਰਨ ਦੀ ਸਲਾਹ ਦਿੰਦੇ ਹਨ। ਮਿਸਟਰ ਆਰਨਲਡ ਬੇਨੇਟ ਦੇ ਮੁਤਾਬਕ ਮਨ ਦੀ ਸ਼ਾਂਤੀ ਤੇ ਖੁਸ਼ੀ ਸੰਸਾਰਕ ਪ੍ਰਾਪਤੀਆਂ ਨਾਲ ਪ੍ਰਾਪਤ ਨਹੀਂ ਹੋ ਸਕਦੀ, ਸਗੋਂ ਆਪਣੇ ਜੀਵਨ ਨੂੰ ਕਿਸੇ ਵਿਚਾਰਧਾਰਾ ਅਤੇ ਸਿਧਾਂਤਾਂ ਅਨੁਸਾਰ ਬਿਤਾਉਣ ਨਾਲ ਪ੍ਰਾਪਤ ਹੋ ਸਕਦੀ ਹੈ।